ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਆਪਣੇ channel JJ Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਅੱਜ ਜੋ ਆਪਾਂ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ, ਤੁਸੀਂ ਦੇਖ ਸਕਦੇ ਹੋ ਫਰੰਟ ਸਾਈਡ ਤੇ ਤੁਹਾਨੂੰ ਘਰ ਦਿਖ ਰਿਹਾ ਜੀ। ਘਰ ਦਾ ਜੋ ਮੇਨ ਗੇਟ ਆ, ਤਕਰੀਬਨ ਜੋ 10 ਫੁੱਟ ਚੌੜਾ ਮਾਲਕਾਂ ਵੱਲੋਂ ਰਖਵਾਇਆ ਗਿਆ ਜੀ ਤੇ ਲੌਬੀ ਏਰੀਆ ਤੁਸੀਂ ਚੈੱਕ ਕਰ ਸਕਦੇ ਹੋ ਜੀ। ਘਰ ਦਾ ਬਹੁਤ ਖੁੱਲ੍ਹਾ ਡੁੱਲ੍ਹਾ ਲੌਬੀ ਏਰੀਆ ਜੀ। ਘਰ ਦੀ ਜੋ ਇਮਾਰਤ ਆ ਦੋਸਤੋ, ਅਜੇ ਨਵੀਂ ਬਣੀ ਹੈ ਜੀ। ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਹੈ ਜੀ, ਤਾਂ ਮਾਲਕਾਂ ਦਾ ਨੰਬਰ ਅੱਗੇ ਚੱਲ ਕੇ ਸਕਰੀਨ ਤੇ ਆ ਰਿਹਾ ਜੀ। ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ ਜੀ। ਘਰ ਦੇ ਵਿੱਚ ਓਪਨ ਕਿਚਨ ਹੈ ਜੀ। ਲੋਬੀ ਏਰੀਏ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ। ਪੂਰੇ ਘਰ ਦੇ ਵਿੱਚ ਜੋ ਪੱਕਾ ਸੀਮੈਂਟ ਦਾ ਫਰਸ਼ ਲੱਗਿਆ ਹੋਇਆ ਦੋਸਤੋ। ਵਧੀਆ ਖੁੱਲ੍ਹੇ ਡੁੱਲੇ ਜੋ ਰੂਮ ਮਾਲਕਾਂ ਵੱਲੋਂ ਬਣਵਾਏ ਗਏ ਨੇ ਜੀ। ਡਰਾਇੰਗ ਰੂਮ ਦਾ ਏਰੀਆ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਵਧੀਆ ਡਰਾਇੰਗ ਰੂਮ ਦਾ ਏਰੀਆ ਬਣਵਾਇਆ ਗਿਆ ਜੀ ਮਾਲਕਾਂ ਵੱਲੋਂ। ਕੋਠੀ ਟਾਈਪ ਨਕਸ਼ੇ ਦੇ ਨਾਲ ਦੋਸਤੋ ਇਹ ਘਰ ਤਿਆਰ ਕੀਤਾ ਗਿਆ ਜੀ। ਹਰਗੋਬਿੰਦ ਨਗਰ ਮੋਗਾ ਸ਼ਹਿਰ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਸੋ ਮਾਲਕਾਂ ਵੱਲੋਂ ਜੋ ਘਰ ਦੀ ਡਿਮਾਂਡ ਰੱਖੀ ਗਈ ਹੈ ਜੀ 16 ਲੱਖ ਰੁਪਈਆ। ਬਾਕੀ ਮੌਕੇ ਤੇ ਰੇਟ ਦੇ ਵਿੱਚ ਮਾਣ ਤਾਣ ਮਾਲਕਾਂ ਵੱਲੋਂ ਕਰ ਦਿੱਤਾ ਜਾਵੇਗਾ। ਜੇਕਰ ਕਿਸੇ ਭੈਣ ਭਰਾ ਨੇ ਘਰ ਖਰੀਦਣਾ ਹੈ ਜੀ ਰਿਹਾਇਸ਼ ਦੇ ਲਈ, ਤਾਂ ਤੁਸੀਂ ਘਰ ਖਰੀਦ ਸਕਦੇ ਹੋ। ਬਹੁਤ ਘੱਟ ਬਜਟ ਤੇ ਇਹ ਘਰ ਮਿਲ ਜੂਗਾ ਜੀ। 16 ਲੱਖ ਰੁਪਈਆ ਘਰ ਦੀ ਡਿਮਾਂਡ ਆ ਦੋਸਤੋ। ਬਾਥਰੂਮ ਅਟੈਚ ਨੇ ਜੀ ਰੂਮ ਦੇ ਨਾਲ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਖੁੱਲ੍ਹਾ ਡੁੱਲ੍ਹਾ ਤੇ ਹਵਾਦਾਰ ਘਰ ਹੈ ਜੀ। ਘਰ ਨੂੰ ਜੋ ਮੇਨ ਗੇਟ ਤੇ ਸੜਕ ਲੱਗਦੀ ਹੈ ਦੋਸਤੋ, ਤਕਰੀਬਨ 10 ਤੋਂ 15 ਫੁੱਟ ਚੌੜੀ ਸੜਕ ਦੇ ਉੱਪਰ ਇਹ ਘਰ ਜੋ ਮਾਲਕਾਂ ਵੱਲੋਂ ਬਣਵਾਇਆ ਗਿਆ ਜੀ। ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਸੋ ਕਿਸੇ ਵੀ ਤਰ੍ਹਾਂ ਦੀ ਤੁਸੀਂ ਜਾਣਕਾਰੀ ਲੈਣੀ ਹੈ ਜੀ, ਤਾਂ ਮਾਲਕਾਂ ਦਾ ਜੋ ਨੰਬਰ ਹੈ ਸਕਰੀਨ ਤੇ ਚੱਲ ਰਿਹਾ, ਤੁਸੀਂ ਮਾਲਕ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਵਧੀਆ ਰੂਮ ਨੇ ਜੀ ਤੇ ਲੌਬੀ ਏਰੀਏ ਦੇ ਵਿੱਚੋਂ ਹੀ ਮਾਲਕਾਂ ਨੇ ਜੋ ਪੌੜੀਆਂ ਚੜਵਾ ਰੱਖੀਆਂ ਨੇ ਜੀ। ਪੱਕੀ ਛੱਤ ਹੈ ਜੀ ਘਰ ਦੀ, ਜੰਗਲਿਆਂ ਦਾ ਕੰਮ ਵਧੀਆ ਜੀ। ਘਰ ਦੇ ਵਿੱਚ ਦੋਸਤੋ ਵਾਟਰ ਸਪਲਾਈ ਦਾ ਕੰਮ ਵਧੀਆ ਜੀ, ਇਲੈਕਟ੍ਰੀਸਿਟੀ ਦਾ ਕੰਮ ਵਧੀਆ ਕਰਵਾਇਆ ਗਿਆ ਜੀ ਤੇ ਸਟੋਰ ਰੂਮ ਵੀ ਵਧੀਆ ਬਣਵਾਇਆ ਗਿਆ ਜੀ। ਸੋ 16 ਲੱਖ ਰੁਪਈਆ ਘਰ ਦੀ ਡਿਮਾਂਡ ਹੈ ਜੀ। ਹਰਗੋਬਿੰਦ ਨਗਰ ਮੋਗਾ ਸ਼ਹਿਰ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ।
ਘਰ ਵੇਚਣਾ ਮਾਲਕਾਂ ਦੀ ਮਜਬੂਰੀ ਹੈ ਦੋਸਤੋ। ਜੇਕਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਜਾਂ ਕਿਸੇ ਜਗ੍ਹਾ ਜਾਂ ਪਲਾਟ ਦੀ ਐਡ ਸਾਡੇ ਚੈਨਲ ਤੇ ਦੇਣਾ ਚਾਹੁੰਦੇ ਹੋ ਜੀ, ਤਾਂ ਸਾਡਾ WhatsApp number ਜੋ ਸਕਰੀਨ ਦੀ ਫਰੰਟ ਸਾਈਡ ਤੇ ਚੱਲ ਰਿਹਾ, ਤੁਸੀਂ ਸਾਨੂੰ WhatsApp ਤੇ ਆਪਣੇ ਘਰ ਦੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਤੁਹਾਡੀ ਫ੍ਰੀ ਦੇ ਵਿੱਚ ਐਡ ਜੋ ਲਗਾ ਦਾਂਗੇ। ਸੋ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ ਜੀ, ਲੌਬੀ ਏਰੀਏ ਦੇ ਵਿੱਚੋਂ ਹੀ ਪੱਕੀਆਂ ਪੌੜੀਆਂ ਜੋ ਘਰ ਦੀ ਛੱਤ ਨੂੰ ਚੜ੍ਹਾ ਰੱਖੀਆਂ ਨੇ ਜੀ ਮਾਲਕਾਂ ਨੇ। ਵਧੀਆ ਗੇਟ ਦਰਵਾਜ਼ਿਆਂ ਦਾ ਤੇ ਗਰਿੱਲਾਂ ਦਾ ਕੰਮ ਜੋ ਮਾਲਕਾਂ ਵੱਲੋਂ ਕਰਵਾਇਆ ਗਿਆ ਹੈ ਜੀ। ਘਰ ਦਾ ਜੋ ਮੇਨ ਗੇਟ ਹੈ ਜੀ, ਐਂਟਰੀ ਦਾ ਗੇਟ ਤੁਸੀਂ ਚੈੱਕ ਕਰ ਸਕਦੇ ਹੋ ਜੀ, ਤਕਰੀਬਨ 10 ਫੁੱਟ ਚੌੜਾ ਤੇ 15 ਫੁੱਟ ਚੌੜੀ ਜੋ ਸੜਕ ਦੇ ਉੱਪਰ ਇਹ ਘਰ ਬਣਿਆ ਹੋਇਆ ਦੋਸਤੋ। ਸੋ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।